ਹੋਰ ਨਿਸ਼ਾਨ ਸਾਹਿਬ ਦੀ ਜਾਣੀ ਸੇਵਾ ਚੱਲ ਰਹੀ ਹੈ ਉਰੇ। ਨੀਲਾ ਨਿਸ਼ਾਨ ਸਾਹਿਬ ਚੜਾਇਆ ਗਿਆ।
ਕਰ ਜਾਵੇ ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਦਬਕੇ ਜਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ ਸਾਹਿਬ ਕੌਰ ਦੇ ਮਨ ਨੂੰ ਭਾਵੇ, ਦਬਕੇ ਜਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ।
ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਮਾਤਾ ਸਾਹਿਬ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਨਿਹਾਲ ਹੋਵੇ, ਸਿੱਧਾ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਕਰਾਂਗੇ ਜਾਵੇ, ਝੂਲਦੇ ਨਿਸ਼ਾਨਾਂ ਦੇ ਚਰਨਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਵਰੀ ਅਕਾਲ, ਦੇਗ ਤੇਗ ਫਤਿਹ।
ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆ ਵੱਡੇ ਵੱਡੇ ਬਾਬੇ ਥੱਲੇ ਬੰਦਾ ਜੀ।
ਹਾਂ, ਨਵੇਂ ਚ ਵੀ ਲੈ ਲਓ।
ਤੁਸੀਂ ਦੇਖ ਰਹੇ ਹੋ ਜੋ ਕਿ ਪਿੰਡ ਮੈਦੇਵਾਸ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਸੀ ਜੋ ਸੰਪੂਰਨ ਹੋਈ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿੱਧੀਆਂ ਪਿੰਡ ਮੈਦੇਵਾਸ ਤੋਂ।
ਘੋੜੀ ਦੀ ਕਰ ਲਈ ਦੀ ਵਿੱਚ।
ਹਾਂਜੀ ਹਾਂਜੀ ਬਾਬਾ ਜੀ,
ਹੋਰ ਖਿੱਚ ਮਾੜਾ ਥੱਲੇ।
ਘੋੜੇ ਘੋੜਾ ਬੋਲਦੀ ਜਾਏ ਘੋੜਾ।
ਤੁਸੀਂ ਸਿੱਧੀਆਂ ਤਸਵੀਰਾਂ ਪਿੰਡ ਮੈਦੇਵਾਸ ਤੋਂ ਦੇਖ ਰਹੇ ਹੋ।
ਬਾਬਾ ਜੀ, ਇੱਥੇ ਕੋਈ ਵੀ ਦਲ ਪੰਥ ਉਤਾਰਾ ਕਰ ਸਕਦਾ ਹੈ, ਕਿਸੇ ਨੂੰ ਕੋਈ ਨਨਕਾਰੀ ਨਹੀਂ, ਕੋਈ ਸਾਧੂ ਸੰਤ ਆ ਸਕਦਾ, ਜਿੱਥੋਂ ਮਰਜ਼ੀ ਕੋਈ ਆਲ ਵਰਲਡ ਤੋਂ ਇਸ ਸਥਾਨ ਤੇ ਆ ਸਕਦਾ ਹੈ। ਇੱਕ ਅਸੀਂ ਬੇਨਤੀ ਕਰਦੇ ਹਾਂ, ਜੋ ਪਿੰਡਾਂ ਦੇ ਵਿੱਚ ਗੁਰੂ ਘਰ ਬਣੇ ਹੋਏ ਨੇ, ਚੰਗੀਆਂ ਉਹਨਾਂ ਨੇ ਚਿਪਸਾਂ ਲਾਈਆਂ ਹੋਈਆਂ ਨੇ, ਆਪਣੇ ਪਤਾ ਹੀ ਕੀ ਹੈ, ਆਪਣੇ ਸਵਾਰਥ ਵਾਸਤੇ, ਆਪਣੇ ਭੋਗਾਂ ਵਾਸਤੇ ਉਹਨਾਂ ਨੇ ਗੁਰੂ ਘਰ ਤਿਆਰ ਕੀਤੇ ਹੋਏ ਨੇ। ਕਿਸੇ ਦਲ ਪੰਥ ਦਾ ਉਤਾਰਾ ਨਹੀਂ ਕਰਨਾ, ਕਿਸੇ ਸਾਧੂ ਸੰਤ ਨੂੰ ਨਹੀਂ ਵੜਨ ਦੇਣਾ, ਕਿਸੇ ਨੂੰ ਰਾਤ ਨਹੀਂ ਕਟਾਉਣੀ, ਰਾਹੀ ਫਾਂਦੀ ਨੂੰ ਰਾਤ ਨਹੀਂ ਕਟਾਉਣੀ। ਇਹ ਪੁਰਾਤਨ ਸਥਾਨ ਹੈ ਨਿਹੰਗ ਸਿੰਘਾਂ ਦਾ, ਛਾਉਣੀ ਹੈ ਮੇਦੇਵਾਸ। ਇੱਥੇ ਰਾਤ ਨੂੰ ਵੀ ਉਰੇ ਗੱਡੀਆਂ ਉਤਰਦੀਆਂ ਨੇਗੀਆਂ, ਟਰਾਲੀਆਂ, ਰੇਹੜੀਆਂ ਵਾਲੇ, ਹੋਰ ਵੀ ਗਰੀਬ ਗਰੂਬਾ ਕੋਈ ਵੀ ਆਉਂਦਾ, ਕਿਸੇ ਨੂੰ ਉਰੇ ਨਨਕਾਰੀ ਨਹੀਂ ਹੈਗੀ, ਨਾ ਕਿਸੇ ਦਲ ਪੰਥ ਨਾਲ ਕਿਸੇ ਨਾਲ ਵਿਤਕਰਾ ਹੈਗਾ। ਤਰਨੇ ਦਲ ਆਉਂਦੇ ਨੇ, ਬੁੱਢਾ ਦਲ ਆਉਂਦਾ ਹੈਗਾ, ਹੋਰ ਵੀ ਦਲਾਂ ਪੰਥਾਂ ਨੂੰ ਸਾਰੇ ਹੀ ਨਿਹੰਗ ਸਿੰਘਾਂ ਨੂੰ ਬੇਨਤੀ ਹੈ ਵੀ ਇਹ ਛਾਉਣੀ ਹੈ ਨਿਹੰਗ ਸਿੰਘਾਂ ਦੀ ਸਭ ਦੀ ਸਾਂਝੀ, ਆਲ ਵਰਲਡ 'ਚ ਕਿਸੇ ਨਾਲ ਕੋਈ ਵਿਤਕਰਾ ਨਹੀਂ ਇੱਥੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ। ਜਿਹੋ ਜਿਹਾ ਜਲ ਪਾਣੀ ਗੁਰੂ ਘਰ ਦੇ ਵਿੱਚ ਤਿਆਰ ਹੁੰਦਾ, ਸਭ ਦਾ ਸਤਿਕਾਰ ਹੁੰਦਾ, ਸਭ ਵਾਸਤੇ ਖੁੱਲੇ ਦਰਵਾਜ਼ੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਹਾਂਜੀ ਬਾਬਾ ਜੀ, ਕੀ ਬੇਨਤੀਆਂ ਰਹਿ ਗਈਆਂ ਸੀ ਆਪਣੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰਨ ਲੱਗੇ ਅੰਮ੍ਰਿਤਪਾਲ ਸਿੰਘ ਦੀ, ਜਿਹਨੂੰ ਘੱਟੋ ਘੱਟ ਚਾਰ ਲੱਖ ਬੰਦੇ ਨੇ, ਚਾਰ ਲੱਖ ਸੱਤਰ ਬੰਦਿਆਂ ਨੇ ਵੋਟਾਂ ਪਾਈਆਂ ਤੇ ਉਹਨੇ ਮਤਲਬ ਜਿਹੜੀ ਐਨ ਐਸ ਏ ਲਾ ਕੇ ਇਹ ਅੰਦਰ ਡੱਕਿਆ ਹੋਇਆ, ਸਾਡੀ ਸਿੱਖੀ ਦੇ ਉੱਤੇ ਕਿੱਡਾ ਵੱਡਾ ਹਮਲਾ ਹੈ।
ਚਲੋ ਉਹਦੇ ਵਿੱਚ ਵੀ ਫਿਰ ਆਪਾਂ ਉਹ ਕਰ ਦਾਂਗੇ।
ਤੇ ਸਾਨੂੰ ਇਹ ਜਿਹੜੀ ਸਰਕਾਰ ਹੈ ਇੱਥੇ ਅੱਜ ਪੰਜਾਬ ਦੀ, ਉਹ ਵੀ ਸੈਂਟਰ ਸਰਕਾਰ ਨਾਲ ਦੱਲੀ ਬਣ ਗਈ।
ਕਾਗਜ਼ ਲਾ ਕੇ।
ਅਸੀਂ ਦੱਲੀ ਕਿਉਂ ਕਹਿੰਦੇ ਆ? ਤਾਂ ਅਸੀਂ ਮਤਲਬ ਸੱਠ ਪੈਂਹਠ ਸਾਲ ਦੀ ਉਮਰ ਹੈ ਤੇ ਅਸੀਂ ਦੇਖਿਆ ਜੇਲ੍ਹਾਂ ਦੇ ਅੰਦਰ ਬੈਠੇ ਲੋਕਾਂ ਨੇ ਜਿਤਿਆਏ ਨੇ ਤੇ ਉਦੋਂ ਤੁਰਤ ਰਿਹਾ ਕੀਤੇ ਨੇ। ਤੇ ਐਡਾ ਕੀ ਇਹਨਾਂ ਨੇ ਕੋਈ ਦਸ ਵੀਹ ਬੰਦੇ ਮਾਰਤੇ ਵੀ ਤਾਂ ਨਹੀਂ ਇਹਨੂੰ ਰਿਹਾ ਕੀਤਾ ਗਿਆ, ਕੋਈ ਉਹਦੇ ਤੇ ਕੋਈ ਐਡਾ ਵੱਡਾ ਕੋਈ ਕੇਸ ਨਹੀਂ। ਇਹ ਕਹਿੰਦੇ ਨੇ ਵੀ ਉੱਥੇ ਥਾਣੇ ਦੇ ਵਿੱਚ ਉਹ ਮਹਾਰਾਜ ਨੂੰ ਲੈ ਗਿਆ, ਉਹਦੀ ਢਾਲ ਬਣਾ ਲਈ, ਫਲਾਣੀ ਬਣਾ ਲਈ, ਤੇ ਦਲਾਂ ਦੇ ਨਾਲ ਹੁੰਦਾ ਜਾਂ ਤਾਂ ਫਿਰ ਤੁਸੀਂ ਦਲਾਂ ਨੂੰ ਵੀ ਰੋਕੋ। ਉਹਨੇ ਕੀ ਮਾੜਾ ਕਰਤਾ? ਉਹ ਅੰਮ੍ਰਿਤ ਛਕਾ ਰਿਹਾ ਸੀ, ਲੋਕਾਂ ਨੂੰ ਸੂਝ ਦੇ ਰਿਹਾ ਸੀ, ਨਸ਼ਾ ਛਡਾ ਰਿਹਾ ਸੀ, ਤੇ ਨਸ਼ੇ ਦੇ ਇਹਨਾਂ ਨੂੰ ਇਹਨਾਂ ਦੇ ਕਾਰੋਬਾਰ ਖੜਦੇ ਨੇ ਨਸ਼ੇ ਕਰਕੇ, ਇਹ ਤਾਂ ਮਤਲਬ ਸਾਡੇ ਤੇ ਐਡਾ ਵੱਡਾ ਕਰ ਰਹੇ ਨੇ। ਅਸੀਂ ਝੋਟੇ ਦੀ ਵੀ ਗੱਲ ਕਰਦੇ ਹਾਂ, ਉਹਦੀ ਵੀ ਅਸੀਂ ਬੜੀ ਉਦੋਂ ਹਮਾਇਤ ਕੀਤੀ ਸੀ ਸਾਡੀ ਜਥੇਬੰਦੀ ਨੇ, ਉਦੋਂ ਵੀ ਅਸੀਂ ਮਤਲਬ ਨਸ਼ੇ ਦੇ ਵਿਰੁੱਧ ਖੜੇ ਤੇ ਉਹਨੂੰ ਵੀ ਉੱਥੇ ਜੇਲ੍ਹ ਦੇ ਵਿੱਚ ਰੱਖਿਆ ਸੀ। ਇਹ ਸਾਡੇ ਤੇ ਲੋਕਾਂ ਦੇ ਝੂਠੇ ਪਰਚੇ ਪਾ ਪਾ, ਜੇ ਕੋਈ ਨਸ਼ੇ ਦੀ ਗੱਲ ਕਰਦਾ ਤਾਂ ਉਹਦੇ ਤੇ ਉਲਟ ਝੂਠਾ ਪਰਚਾ ਪਾ ਕੇ ਜੇਲ੍ਹ ਦੇ ਵਿੱਚ ਦਿੰਦੇ ਨੇ। ਇਸ ਗੱਲ ਤੋਂ ਬਾਜ਼ ਆ ਜਾਓ, ਨਹੀਂ ਖਾਲਸਾ ਤਿਆਰ ਬਰ ਤਿਆਰ ਹੈ। ਅਸੀਂ ਕੋਈ ਡਰਦੇ ਨਹੀਂ, ਕੋਈ ਝਿਜਕਦੇ ਨਹੀਂ। ਇਸ ਗੱਲ ਨੂੰ ਮਤਲਬ ਰੱਖਦੇ ਹਾਂ ਅਸੀਂ ਵੀ ਜਾਂ ਤਾਂ ਫਿਰ ਤੁਸੀਂ ਵੋਟਾਂ ਪਵਾਈ ਨਾ, ਗਵਰਨਰ ਰਾਜ ਕਰ ਲਓ। ਫਿਰ ਜੇ ਤੁਸੀਂ ਵੋਟਾਂ ਪਵਾਈਆਂ ਨੇ, ਤੁਸੀਂ ਕਿਉਂ ਨਹੀਂ ਉਹਨੂੰ ਮਤਲਬ ਰਿਹਾ ਕਰ ਰਹੇ? ਜੇ ਉਹ ਜਿਹੜੇ ਐਡੇ ਕਾਰ ਨੇ ਸੁਣੀ ਨਹੀਂ ਤਾਂ ਉੱਥੇ ਦੇ ਅੱਜ ਹਾਲਾਤ ਕੀ ਨੇ? ਅਸੀਂ ਇਹ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹੋ, ਤੁਸੀਂ ਬੰਗਲਾਦੇਸ਼ ਮਗਰੋਂ ਤੁਸੀਂ ਫਿਰ ਭੱਜੇ ਫਿਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ,
ਹਾਂਜੀ ਬਾਬਾ ਜੀ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਪਿੰਡ ਮੈਦੇਵਾਸ ਤੋਂ, ਜੋ ਕਿ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਪਹਿਨਾਏ ਗਏ ਨੇ ਤੇ ਨਵਾਂ ਥੜਾ ਤਿਆਰ ਕਰਕੇ ਨਿਸ਼ਾਨ ਸਾਹਿਬ ਲਗਾਇਆ ਗਿਆ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਪਿੰਡ ਮੈਦੇਵਾਸ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ। ਬਾਕੀ ਸਿੰਘਾਂ ਵੱਲੋਂ ਜਾਣੀ ਬੇਨਤੀ ਕੀਤੀ ਗਈ ਆ ਉੱਨੀ ਤਰੀਕ ਦੇ ਪ੍ਰੋਗਰਾਮ ਦੇ ਲਈ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਿੰਘਾਂ ਦੀ ਰਿਹਾਈ ਦੇ ਲਈ ਜਾਣੀ ਵੱਡਾ ਇਕੱਠ ਰੱਖਿਆ ਬਾਬਾ ਬਕਾਲਾ ਸਾਹਿਬ ਵਿਖੇ, ਉੱਥੇ ਪਹੁੰਚਣ ਦੀ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਜਾਣੀ ਭਾਈ ਸਾਹਿਬ ਨੂੰ ਜਲਦੀ ਰਿਹਾ ਕਰਾਉਣ ਦੇ ਲਈ ਉਪਰਾਲਾ ਕੀਤਾ ਜਾਵੇ ਤੇ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।